ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ 2025 ਪੰਜਾਬ ਪੁਲਿਸ ਦੇ 2025 ਦੇ ਸਕੋਰ ਕਾਰਡ ਆਉਣ ਤੋਂ ਬਾਅਦ ਬਹੁਤ ਸਾਰੇ ਗਰੁੱਪਾਂ ਤੇ ਮੈਸੇਜਾਂ ਵਿੱਚ ਆ ਰਿਹਾ ਹੈ ਕਿ 2025 ਲਈ ਫਿਜ਼ੀਕਲ ਦੀ ਕੱਟ ਆਫ ਵੀ ਆ ਗਈ ਹੈ। ਤਾਂ ਦੋਸਤੋ, ਉਸ ਦੀ ਕੱਟ ਆਫ ਬਾਰੇ ਜਾਣਾਂਗੇ ਕਿ ਉਹ ਵੀਡੀਓ ਜੋ ਵੀ ਜੋ ਨੋਟੀਫਿਕੇਸ਼ਨ ਆ ਰਿਹਾ, ਉਹ ਅਸਲੀ ਹੈ ਜਾਂ ਨਕਲੀ ਹੈ। ਤਾਂ ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Postive Harry Punjab ਨੂੰ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਨੂੰ ਕਰ ਲਓ, ਤਾਂ ਆਉਣ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚਲੋ, ਜ਼ਿਆਦਾ ਸਮਾਂ ਲੈਂਦੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਦੋਸਤੋ, ਤੁਹਾਨੂੰ ਸਾਹਮਣੇ ਇਸ ਤਰ੍ਹਾਂ ਕੱਟ ਆਫ ਸਾਰਿਆਂ ਨੂੰ ਆ ਰਹੀ ਹੈ। ਤਾਂ ਕੱਟ ਆਫ ਆ ਰਹੀ, ਤੁਹਾਨੂੰ ਦੱਸ ਦਈਏ ਕਿ ਜੋ ਸਾਈਡ ਤੇ ਮੈਂ ਬਲਰ ਕੀਤਾ ਹੋਇਆ ਹੈ, ਇਹ ਸਾਰਾ ਇੱਕ ਗਰੁੱਪ ਦੀ ਪ੍ਰਾਈਵੇਸੀ ਲਈ ਹੈ, ਮਤਲਬ ਕਿਸੇ ਦਾ ਗਰੁੱਪ ਦੀ ਲੋਗੋ ਲੱਗੀ ਹੋਈ ਸੀ। ਹੁਣ ਜੈਸੇ 2025 ਤੇ ਲਿਖਾ ਹੋਇਆ ਦੋਸਤੋ, ਇਹ ਜੋ ਹੈ ਕੱਟ ਆਫ, ਇਹ ਦੋਸਤੋ 2024 ਜੋ ਕੱਟ ਆਫ ਆਈ ਸੀ ਉਹੀ ਸੇਮ ਹੈ, ਸਾਰੇ ਬਿਲਕੁਲ ਸੇਮ ਹੈ। 2024 ਨੂੰ ਐਡਿਟ ਕਰਕੇ 2025 ਕੀਤਾ ਗਿਆ। ਤਾਂ ਕਿਸੇ ਨੇ 2024 ਦੀ ਥਾਂ 2025 ਪਾ ਕੇ ਇਸ ਨੂੰ ਫੇਕ ਮੈਸੇਜ ਦਈਏ। ਤੁਸੀਂ ਦੇਖ ਸਕਦੇ ਹੋ ਜੋ ਫੌਂਟ ਹੈ, ਫੌਂਟ ਵੀ ਅਲੱਗ-ਅਲੱਗ ਹੈ। ਜੋ ਫੌਂਟ ਹੈ ਨਾ, ਬਿਲਕੁਲ ਅਲੱਗ ਹੈ। ਤਾਂ ਇਹ ਬਿਲਕੁਲ ਫੇਕ ਹੈ। ਤਾਂ ਇਸ ਜੋ ਨੋਟਿਸ ਕਿਸੇ ਨੂੰ ਆ ਰਿਹਾ ਹੈ ਕਿ ਪੰਜਾਬ ਪੁਲਿਸ 2025 ਸਕੋਰ ਕਰਾਉਣ ਤੋਂ ਬਾਅਦ ਇਸ ਤਰ੍ਹਾਂ ਦਾ ਮਤਲਬ ਫਿਜ਼ੀਕਲੀ ਕੱਟ ਆਫ ਆ ਚੁੱਕੀ ਹੈ, ਤਾਂ ਦੋਸਤੋ ਇਹ ਬਿਲਕੁਲ ਫੇਕ ਹੈ, ਇਸ ਤੇ ਯਕੀਨ ਨਾ ਕਰਿਓ। ਤਾਂ ਤੁਹਾਨੂੰ ਅਫੀਸ਼ੀਅਲ ਸਾਈਟ ਤੇ ਲੈ ਚੱਲਦੇ ਹਾਂ ਪੰਜਾਬ ਪੁਲਿਸ 2025 ਤੇ। ਤਾਂ ਦੋਸਤੋ, ਇੱਥੇ ਦੇਖ ਸਕਦੇ ਹੋ, ਪਲੱਸ ਨਿਸ਼ਾਨ ਕਰਨ ਤੋਂ ਬਾਅਦ ਇੱਥੇ ਲਿਆ ਸਕਦੇ ਹਾਂ, ਇੱਥੇ ਲਿਖਿਆ ਹੋਇਆ ਇੰਪੋਰਟੈਂਟ ਮੈਸੇਜ, ਲਾਸਟ ਤੇ ਆ ਰਿਹਾ ਸਕੋਰ ਕਾਰਡ। ਲਾਸਟ ਅਪਡੇਟ ਦੋਸਤੋ ਸਕੋਰ ਕਾਰਡ ਹੀ ਰਹੀ ਹੈ। ਸਕੋਰ ਕਾਰਡ ਇੱਥੇ ਆ ਜਾਏਗਾ ਆਪਣਾ ਕੱਟ ਆਫ 2025 ਫਿਜ਼ੀਕਲ ਲਈ। ਤਾਂ ਦੋਸਤੋ, ਇਸ ਦੀ ਕੱਟ ਆਫ ਕਦੋਂ ਰਹੇਗੀ? ਪੰਜਾਬ ਪੁਲਿਸ ਦੇ 2025 ਦੇ ਦੂਸਰੇ ਹਫਤੇ ਸਤੰਬਰ ਦੇ ਦੂਸਰੇ ਹਫਤੇ ਇਸ ਦੀ ਮੇਨ ਫਿਜ਼ੀਕਲ ਲਈ ਕੱਟ ਆਫ ਆ ਜਾਏਗੀ। ਦੋਸਤੋ, ਤਿਆਰ ਰਹਿਣਾ ਆਪਣਾ, ਜੋ ਵੀ ਕਿਸੇ ਵੀ ਫੇਕ ਮੈਸੇਜ ਦੀ ਯਕੀਨ ਨਾ ਕਰਿਆ ਜੇ। ਤਾਂ ਫਿਜ਼ੀਕਲ ਲਈ ਕੱਟ ਆਫ ਮੇਨ ਦੂਸਰੇ ਹਫਤੇ ਦੇ ਸਤੰਬਰ ਵਿੱਚ ਆ ਜਾਏਗੀ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲੇ। ਦੁਬਾਰਾ ਫਿਰ ਦੋਸਤੋ ਦੱਸ ਦਈਏ ਕਿ ਇਹ ਵੀਡੀਓ ਜੋ ਵੀ ਨੋਟੀਫਿਕੇਸ਼ਨ ਆ ਰਿਹਾ ਹੈ, ਇਹ ਸਰਾਸਰ ਫੇਕ ਹੈ, ਤੁਸੀਂ ਇਸ ਤੇ ਯਕੀਨ ਨਾ ਕਰਿਓ ਜੀ। ਬਾਕੀ ਜੇਕਰ ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਨੂੰ ਵਾਰ-ਵਾਰ ਚੈੱਕ ਕਰਦੇ ਰਹਿਣਾ, ਤਾਂ ਜੋ ਤੁਹਾਨੂੰ ਓਰੀਜਨਲ ਕੱਟ ਆਫ ਬਾਰੇ ਪਤਾ ਚੱਲਦਾ ਰਹੇ, ਹਰ ਨੋਟੀਫਿਕੇਸ਼ਨ ਬਾਰੇ ਪਤਾ ਚੱਲਦਾ ਰਹੇ। ਤਾਂ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨ ਤੱਕ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਜ਼ਰੂਰ ਦੱਸਣਾ। ਤਾਂ ਧੰਨਵਾਦ ਜੀ ਦੋਸਤੋ।